ਸਕ੍ਰਿਪਟ ਅੱਜ ਜਿਹੜਾ ਵੀ ਇੱਕ ਰੇਡ ਕਰਕੇ ਵੀ ਮੈਡੀਕਲ ਜਿਹੜੀਆਂ ਦਵਾਈਆਂ ਹੈਗੀਆਂ ਪਾਬੰਦੀਸ਼ੂਦਾ ਉਹਦੇ ਵਿੱਚ ਕਾਰਵਾਈ ਕੀਤੀ ਗਈ ਸਰ ਕੀ ਕਾਰਵਾਈ ਹੋਈ ਹੈ ਤੇ ਕਿਸ ਤਰ੍ਹਾਂ ਕਿੰਨੇ ਐਵੇਂ ਇਨਫਾਰਮੇਸ਼ਨ ਸਗੀ ਇੱਕ ਇਥੇ ਸ਼ਹਿਰ ਦਾ ਵਿਅਕਤੀ ਹੈ ਕਨਾਲ ਨਾਂ ਦਾ ਉਹਦੇ ਤੋਂ ਪ੍ਰੋਗੈਬਲਿਨ ਜਿਹੜੀ ਹੈ 86000 ਦੇ ਕਰੀਬ ਤੇ 40000 ਪੈਂਟਾਡੋਲ ਜਿਹੜੀ ਉਹ ਮਿਲੀਆਂ ਟੈਬਲੇਟਸ ਜਿਹਦੇ ਵਿੱਚ ਅਸੀਂ ਕੇਸ ਰਜਿਸਟਰ ਕਰ ਦਿੱਤਾ ਤੇ ਉਹਦੀ ਗ੍ਰਿਫਤਾਰੀ ਅਮਲ ਵਿੱਚ ਲਿਆਂਦੀ ਗਈ ਹੈ ਤੇ ਫਰਦਰ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲਾਇਆ ਜਾਊਗਾ ਕਿ ਇੰਨੀ ਹਿਊਜ ਕੁਆंटਿਟੀ ਦੇ ਵਿੱਚ ਕਿੱਥੋਂ ਆਈਆਂ ਤੇ ਅੱਗੇ ਇਹਨਾਂ ਨੇ ਕਿੱਥੇ ਇਹਨੂੰ ਸਪਲਾਈ ਕਰਨਾ ਸੀ ਸਰ ਇਹ ਕੋਈ ਮੈਡੀਕਲ ਸਟੋਰ ਚਲਾਉਂਦਾ ਜਾਂ ਕੋਈ ਹੋਰ ਸਰ ਹਜੇ ਮੈਡੀਕਲ ਸਟੋਰ ਤਾਂ ਨਹੀਂ ਚਲਾਉਂਦਾ ਬਟ ਕਿਸ ਕਿਸ ਪਰਪਸ ਲਈ ਲੈ ਕੇ ਆਇਆ ਕਿਹਨੂੰ ਕਿਹਨੂੰ ਸਪਲਾਈ ਕਰਦਾ ਸੀ ਇਹ ਸਾਰਾ ਮੈਟਰ ਜਿਹੜਾ ਹੈ ਇਹ ਅੰਡਰ ਇਨਵੈਸਟੀਗੇਸ਼ਨ ਸਰ ਇਹ ਜਾਂਚ ਹੋਈ ਕਿ ਵੀ ਸਰ ਇੰਨੀ ਵੱਡੀ ਤੇ ਤਦਾਦ ਵਿੱਚ ਕਿੱਥੋਂ ਲੈ ਕੇ ਆਉਂਦਾ ਟਰਨਫੀਟਲੀ ਜੀ ਫਾਰਵਰਡ ਤੇ ਬੈਕਵਰਡ ਲਿੰਕ ਕੇ ਜਦੋਂ ਵੀ ਕੋਈ ਨਸ਼ੇ ਦੀ ਗੱਲ ਹੁੰਦੀ ਹੈ ਇਹ ਕਿੱਥੋਂ ਚੱਲਦਾ ਤੇ ਕਿੱਥੇ ਕਿੱਥੇ ਅੱਗੇ ਡਰਾਫਟ ਕਰਦੇ ਸੀ ਸਰ ਕਿਹੜੀ ਕਿਹੜੀ ਦਵਾਈਆਂ ਸੀ ਪਬੰਦੀ ਛੁੱਧਾ ਚਾਹੋ ਇਹ ਪ੍ਰੋ ਗੈਬਲਨਸੀ ਜੀ ਹੈਗੀ ਜਿਹੜੀ ਹੈਗੀ ਇੱਕ ਪ੍ਰੋ ਗੈਬਲਨਸੀ ਇੱਕ ਟਪੈਂਟਾਡੋ ਸੀ ਇਹ ਦੋਨੇ ਪਬੰਦੀ ਛੁੱਧਾ ਚ ਪ੍ਰੋ ਗੈਬਲਨ ਆਈ ਥਿੰਕ ਰਹੀ ਹੈ ਟਪੈਂਟਾ ਹੈਗੀ ਆ ਉਹਦੇ ਅਜੇ ਡਰਗ ਇਨਸਪੈਕਟਰ ਨੂੰ ਅਸੀਂ ਜੁਆਇੰਟ ਕਰਾਉਣਾ ਜੀ ਫਿਰ ਸਾਰਾ ਕੁਝ ਪਤਾ ਲੱਗੂਗਾ ਵੀ ਇਹਦੇ ਵਿੱਚ ਕੀ ਕੀ ਹੈਗਾ ਤੇ ਅੱਗੇ ਕਿਵੇਂ ਆਈਆਂ ਤੇ ਕਿੱਥੋਂ ਇਹਦੇ ਬੈਚ ਨੰਬਰ ਨੇ ਕਿੱਥੋਂ ਚੱਲਿਆ ਵੀਲ ਗੋ ਇੰਟੇਪ ਸਰ ਇਕ ਚੀਜ਼ ਸਾਹਮਣੇ ਆ ਰਹੀ ਹੈ ਵੀ ਹੁਣ ਜਿਹੜਾ ਮੈਡੀਕਲ ਨਸ਼ਾ ਦਾ ਚਲਨ ਜਿਹੜਾ ਲਗਾਤਾਰ ਵਧਦਾ ਜਾ ਰਿਹਾ ਚਿੱਟੇ ਦੇ ਮਤਲਬ ਕਿ ਉਹ ਲੋਕ ਵੀ ਘਟਦਾ ਜਾ ਰਿਹਾ ਵੀ ਇਹਦੇ ਪਿੱਛੇ ਕਾਰਨ ਕੀ ਨਜ਼ਰ ਆ ਰਿਹਾ ਕਾਰਨ ਇਹ ਹੁੰਦਾ ਵੀ ਜਦੋਂ ਇੱਕ ਚੀਜ਼ ਨੂੰ ਜਿਵੇਂ ਤੁਸੀਂ ਦੇਖਦੇ ਹੋ ਪਿੱਛੇ ਅਸੀਂ ਕਾਫੀ ਡਰੱਗਸ ਦੇ ਉੱਤੇ ਠੱਲ ਪਾਈ ਹੈ ਹੈਰਨ ਦੇ ਉੱਤੇ ਠੀਕ ਹੈ ਆਈਸ ਵੀ ਪਈ ਹੈ ਫਿਰੋਜ਼ਪੁਰ ਪੁਲਿਸ ਨੇ ਜਦੋਂ ਆਪਾਂ ਇੰਨੀ ਹਿਊਜ ਕੁਆਂਟੀਟੀ ਦੇ ਵਿੱਚ ਯਾਨੀ ਕਿ ਮੋਰ ਦੈਨ 212 ਕੇ 18 ਕੇ ਲੋ ਅਸੀਂ ਬਿਨਾਂ ਵੈਰੀ ਸ਼ਾਰਟ ਟਾਈਮ ਇਹਨੂੰ ਫੜਿਆ ਫਿਰੋਜ਼ਪੁਰ ਪੁਲਿਸ ਨੇ ਤੇ ਉਹਦੇ ਕਰਕੇ ਕਿਤੇ ਨਾ ਕਿਤੇ ਕੁਝ ਚੀਜ਼ਾਂ ਦਾ ਬਦਲ ਆਉਂਦਾ ਠੀਕ ਹੈ ਨਾ ਇਹ ਨਵਾਂ ਚੈਲੰਜ ਹੈ ਵੀ ਅਸੀਂ ਪਿੱਛੇ ਜੇ ਵੀ ਕਾਫੀ ਹੈਵੀ ਰਿਕਵਰੀ ਕੀਤੀ ਔਰ ਇਹ ਵੀ ਕਾਫੀ ਹੈਵੀ ਰਿਕਵਰੀ ਹੈ 7 ਲੱਖ ਦੇ ਕਰੀਬ ਜੋ ਗੋਲੀਆਂ ਜਿਹੜਾ ਇੱਕ ਵਿਅਕਤੀ ਲੈ ਕੇ ਤੁਰਿਆ ਫਿਰਦਾ ਉਹਨੇ ਪਤਾ ਨਹੀਂ ਕਿਤੇ ਕਿਤੇ ਸਪਲਾਈ ਕਰਨੀ ਸੀ ਇਸ ਤਰ੍ਹਾਂ ਦੇ ਚੈਲੰਜ ਆਉਂਦੇ ਨੇ ਇਹਦੇ ਤੇ ਵੀ ਠਲ ਪਾਈ ਜੋਗੀ ਇਹਨੂੰ ਵੀ ਜਣੀ ਅਸੀਂ ਕੜੇ ਹੱਥਾਂ ਨਾਲ ਲਵਾਂ ਥੈਂਕ ਯੂ ਸਰ ਥੈਂਕ ਯੂ